ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਇਹ ਵੀਡੀਓ ਜ਼ਿਲ੍ਹਾ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੀ ਦੱਸੀ ਜਾ ਰਹੀ ਹੈ, ਜਿੱਥੇ ਲੱਖਾ ਸਿਧਾਣਾ ਦੇ ਵੱਲੋਂ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਕੱਢੀ ਜਾ ਰਹੀ ਸੀ, ਪਰ ਇਸ ਦੌਰਾਨ ਹੀ ਪਿੰਡ ਵਾਸੀਆਂ ਨੇ ਲੱਖੇ ਸਿਧਾਣੇ ਦੀ ਗੱਡੀ ਨੂੰ ਘੇਰਾ ਪਾ ਲਿਆ। ਅੱਗੇ ਫਿਰ ਜੋ ਸੀਨ ਬਣਿਆ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਆਪ ਹੀ ਦੇਖ ਲਓ।
ਆ ਬੰਦੇ ਨਾਲ ਗੱਲ ਸੁਣਿਓ, ਓਏ ਚੁੱਪ ਕਰਿਓ, ਆ ਬੰਦੇ ਨਾਲ ਮੇਰੀ ਬਣਦੀ ਨਹੀਂ।
ਕੱਲੇ ਗੱਲ ਕਰ ਲੋ ਉਹ ਜੱਸੂ, ਹੈਲੋ, ਉਹ ਜੱਸੂ, ਤੁਸੀਂ ਕੱਲੇ ਗੱਲ ਕਰ ਲਓ ਦੋਨੇ, ਤੁਸੀਂ ਕਰ ਲਓ। ਓਏ ਆ ਜਾਓ ਯਾਰ, ਆਏ ਨੂੰ ਆ ਜਾਓ। ਓਏ ਇੱਕ ਮਿੰਟ, ਓਏ ਸਾਰੇ ਚੁੱਪ ਕਰ ਜਾਓ, ਇੱਕ ਮਿੰਟ ਸਾਰੇ ਚੁੱਪ ਕਰ ਜਾਓ।
ਪਿੱਛੇ ਹੋ ਜਾਓ ਪੱਤਰਕਾਰ ਸਾਹਿਬ, ਪਿੱਛੇ ਹੋ ਜਾਓ ਮਾੜਾ ਮਾੜਾ।
ਓਏ ਅਸੀਂ ਨਾਲ ਓਏ ਨਾਲ ਆ ਯਾਰ, ਐਵੇਂ ਨਾ ਤੂੰ। ਓਏ ਉਰੇ ਖੜ ਕੇ ਕਰ ਲਓ, ਅਸੀਂ ਚੱਲ ਵੜਦੇ।
ਨਾਲ ਨਹੀਂ ਬਹਿਣਾ।
ਓਏ ਨਾਲ
ਉਹ ਕੋਈ ਨਾ, ਫੇਰ ਕਰ ਲੂ।
ਆਏ ਭੈਣ ਚ ਮਾਰ ਦੂ ਦੱਸ।
ਓਏ ਘਰੇ ਬਹਿ ਕੇ ਪ੍ਰਧਾਨ ਦੇ ਘਰੇ ਚਲੋ।
ਪ੍ਰਧਾਨ ਆਓ, ਇੱਥੇ ਆਇਓ।
ਐਂ ਕਰੋ, ਘਰ ਤਾਂ ਸੀਗਾ ਇੱਧਰ।
ਓਏ ਆਉਣਾ ਹੀ ਨਹੀਂ ਉਹਨੇ ਬਾਈ ਘਰੇ।
ਜਾਣ ਕੇ ਨਿਕਲਿਆ।
ਲੱਖਾ ਮੁਰਦਾਬਾਦ। ਓਏ ਨਹੀਂ ਹੋਣਾ, ਭੱਜ ਉਹ ਭੱਜ ਗਿਆ, ਉਹ ਤਾਂ ਭੱਜ ਗਿਆ ਬਾਈ।
ਕੋਈ ਗੱਲ ਨਹੀਂ, ਕਹਿੰਦੇ ਬਈ ਅੱਗੇ ਤੈਨੂੰ ਦੇਖਾਂਗੇ। ਤੈਨੂੰ ਗੱਲ ਤੇਰੇ ਨਾਲ ਕੀ ਰੌਲਾ ਗਾ?
ਨਹੀਂ
ਹਾਂ, ਉਹਨਾਂ ਦਾ ਤੇਰੇ ਨਾਲ ਕੀ ਰੌਲਾ ਗਾ?
ਕੋਈ ਉਹ ਮੈਂ ਸਵਾਲ ਕਰੀ ਜਾਂਦਾ ਸੀ, ਆ ਪੁੱਛ ਅਰਸ਼ ਨੂੰ।
ਤੇਰੇ ਨਾਲ ਤਾਂ ਰੌਲਾ ਹੀ ਨਹੀਂ ਉਹਨਾਂ ਦਾ ਯਾਰ।
ਪਹਿਲਾਂ ਕਿਹਾ ਯਾਰ, ਅਰਸ਼ ਮੰਨ ਕੇ ਚੱਲ।
ਹਾਂ,
ਇਹਨੇ ਕਿਹਾ ਪਹਿਲਾਂ ਵੀ ਤੂੰ ਦੱਸੂ ਤੇ ਸਾਡੇ ਪਿੰਡ ਦੇ ਬੰਦੇ।
ਯਾਰ ਮੈਂ ਆਪਦੇ ਤਰੀਕੇ ਨਾਲ ਗੱਲ ਕਰੂੰ ਯਾਰ।
ਪਹਿਲਾਂ ਗੱਲ ਕਰਤੀ।
ਫਿਰ ਇਹਨੂੰ ਗੱਲ ਕਰਨ ਨੂੰ ਕਿਹਨੇ ਆਖਿਆ ਸੀਗਾ ਯਾਰ?
ਯਾਰ ਦੱਸ ਕੀ ਆਖ ਕੇ।
ਓਏ ਆ ਜਾ, ਮੇਰੀ ਗੱਲ ਸੁਣੀ, ਮੈਂ ਤੈਨੂੰ ਆਖਿਆ ਸੀਗਾ ਨਾ ਚੁੱਪ
ਹਾਂ, ਮੈਂ ਤਾਂ ਕਿਹਾ ਵੀ ਆ
ਮੈਂ ਤੈਨੂੰ ਆਖਿਆ ਸੀਗਾ ਨਾ ਵੀ ਤੂੰ ਗੱਲ ਕਰੀ, ਇਹਨੂੰ ਕਿਹਨੇ ਆਖਿਆ ਸੀ ਗੱਲ ਕਰਨ ਨੂੰ?
ਪਹਿਲਾਂ ਪਿੰਡ ਦਾ ਨਾਂ ਲਿਆ ਯਾਰ ਮੈਂ।
ਮੇਰੇ ਸਾਰੇ ਪ੍ਰੋਗਰਾਮ ਦੀ ਭੈਣ ਦੇ ਲੰਨ ਦੇਤਾ ਯਾਰ, ਸਾਰਾ ਪ੍ਰੋਗਰਾਮ ਮੇਰਾ ਖਰਾਬ ਕਰਤਾ ਯਾਰ,
ਚੱਲ ਕੋਈ ਨਹੀਂ, ਕੋਈ ਫੇਰ ਸਹੀ ਕਦੇ ਆ ਜਾ, ਘਬਰਾ ਨਾ। ਆਇਆ ਆਇਆ ਯਾਰ, ਕੋਈ ਨਹੀਂ, ਫੇਰ ਆਜੂ ਕਦੇ, ਆਇਆ ਚੱਲ।
ਸਾਰਾ ਪ੍ਰੋਗਰਾਮ ਖਰਾਬ ਕਰਤਾ ਮੇਰਾ।
ਮੁੱਕੀ ਮਾਰੇ ਤੇ ਖਸਮਾ ਫਾਇਰ ਵੱਜੂ ਤੇ ਕਿਤੇ ਹੋਰ ਦੀ ਵੱਜੂ ਚੱਲ ਗਈ। ਉਹ ਚੱਲ ਬੇਇੱਜ਼ਤੀ ਧੱਕਾ ਮੁੱਕ ਵੱਜੂ ਜਦੋਂ ਚੱਲ ਪਈ ਚਾਚਾ, ਜਦੋਂ ਤੂੰ ਮੈਨੂੰ ਤੈਨੂੰ ਚੰਬੜ ਗਏ ਤਾਂ ਬੰਦਾ ਮਾਰਨ ਹਟੂ ਫਿਰ ਉੱਥੇ।
ਆਹੋ, ਉਹਦਾ ਤਿਆਰ ਕਰ ਲਈ ਲੈ ਭਾਈ।
ਉੱਥੇ ਵੀ ਕਰਿਆ ਉਹਨਾਂ ਨੇ।
ਇੱਧਰ ਦੀ ਚੜ ਜਾ।
ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਲੱਖਾ ਪਿੰਡ ਦੇ ਵਿੱਚ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਕੱਢ ਰਿਹਾ ਸੀ, ਪਰ ਇਸ ਦੌਰਾਨ ਹੀ ਪਿੰਡ ਵਾਸੀਆਂ ਦੇ ਵੱਲੋਂ ਲੱਖੇ ਸਿਧਾਣੇ ਦਾ ਵਿਰੋਧ ਕੀਤਾ ਗਿਆ ਅਤੇ ਲੱਖੇ ਸਿਧਾਣੇ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਆਖਿਰ ਲੋਕਾਂ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ, ਇਸ ਦੀ ਹਾਲੇ ਤੱਕ ਕੋਈ ਵੀ ਗੱਲ ਸਾਹਮਣੇ ਨਹੀਂ ਆਈ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਹੀ ਲੱਖਾ ਸਿਧਾਣਾ ਆਪਣੀ ਗੱਡੀ ਵਿੱਚ ਬੈਠ ਕੇ ਰਫੂ ਚੱਕਰ ਹੋ ਗਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।